ਹਾਂਜੀ, ਅੱਜ ਹੈਗੀ 31 ਅਗਸਤ 2025 ਤੇ ਟਾਈਮ ਹੋ ਚੁੱਕਿਆ 4, ਸਵੇਰ ਦੇ 4 ਵੱਜ ਚੁੱਕੇ ਆ ਤੇ ਅਸੀਂ ਅੱਜ ਜਾਣਾ ਬਠਿੰਡੇ ਰੈਲੀ ਤੇ। ਤੇ ਸੱਜਣ ਮਿੱਤਰ ਵੀਰ ਆਪਣੇ ਕੋਲ ਗੈਰੀ ਤੂਰ ਪਹੁੰਚ ਗਏ ਤੇ ਸਾਡੇ ਸਾਈਕਲ ਤਿਆਰ ਆ। ਆਹ ਖੜਿਆ ਸਾਈਕਲ ਆਪਣਾ ਤੇ ਆ ਬਾਈ ਜਰਗੁਨ ਵਾਲਿਆਂ ਦਾ, ਕੁਲਦੀਪ ਸਿੰਘ ਦਾ, ਤੇ ਆ ਆਪਣੇ ਵਾਲਾ ਸਾਈਕਲ ਖੜਾ। ਤੇ ਆਪਣੇ ਕੋਲ ਪਹੁੰਚਿਆ ਗੈਰੀ ਤੂਰ, ਜਿਨ੍ਹਾਂ ਨੂੰ ਆਪਾਂ 540 ਸਾਈਕਲ ਦਿੱਤਾ ਸੀ। ਕੀ ਹਾਲ ਆ ਵੀਰੇ? ਵਧੀਆ ਬਾਈ, ਵਧੀਆ। ਠੀਕ ਹੋ?
ਵਧੀਆ ਜੀ, ਵਧੀਆ।
ਠੀਕ ਆ ਜੀ। ਆਜੋ ਵੀਰੇ, ਆਜੋ, ਕੋਈ ਨਹੀਂ। ਕਰਤੀ ਲੌਕ ਮਾੜੀ ਜਿਹੀ ਗੱਡੀ? ਠੀਕ ਹੈ। ਲਓ ਜੀ, ਐ ਤਿਆਰ ਆ ਸਾਈਕਲ। ਆਜੋ। ਪਹੁੰਚ ਗਏ ਕੁਲਦੀਪ ਸਿੰਘ ਜਰਗ। ਸਵੇਰ ਦੇ 4 ਵੱਜ ਚੁੱਕੇ ਆ ਤੇ ਅਸੀਂ ਹੁੰਦੀ ਜਾਂਦੇ ਇਕੱਠੇ। ਆਪਾਂ ਇੱਧਰ ਮਨਾਲ ਤੋਂ ਠੁੱਲੀ ਵਾਲ ਹਮੀਦੀ ਹੁੰਦੇ ਹੋਏ ਆਪਾਂ ਭੱਦਲਵੱਡ ਤੇ ਰਾਏਕੋਟ ਬਰਨਾਲਾ ਰੋਡ ਚੜ੍ਹ ਗਏ ਸੀ ਤੇ ਬਰਨਾਲੇ ਜਾਣ ਸਾਰ ਆਪਾਂ ਨੂੰ ਮੀਂਹ ਨੇ ਘੇਰ ਲਿਆ ਪੂਰਾ ਤੇ ਮੀਂਹ ਪੈ ਰਿਹਾ ਸੀ ਫੁੱਲ ਤੇ ਉੱਦਾਂ ਹੀ ਗੱਡੀ ਖਿੱਚੀ ਗਏ ਫਿਰ, ਕਿਉਂਕਿ ਟਾਈਮ ਮੂਹਰੇ ਰੈਲੀ ਦਾ ਵੀ ਹੋਣ ਵਾਲਾ ਸੀ। ਹੋਰ ਪਿੱਛੇ ਤਾਂ ਵੱਧ ਹੀ ਹੋ ਗਿਆ ਬਾਈ। ਪਹੁੰਚ ਗਏ ਗੱਭਰੂ ਕਹਿੰਦੇ ਬਠਿੰਡੇ 6 ਵਜੇ ਨੂੰ।
ਹਾਂਜੀ, ਹਾਂਜੀ, ਹੁਣੀ ਆਏ ਆ। ਤਲਵੰਡੀ ਸਾਬੋ। ਵੇਟ ਕਰੀ ਗਏ ਪਹਿਲਾਂ, ਸਾਡੂ ਸਾਈਕਲਾਂ ਤੇ ਆਉਣਾ ਸੀ ਪਹਿਲਾਂ ਸਿੱਧੇ। ਫੇਰ ਗੱਡੀ ਚ ਐਡਜਸਟਮੈਂਟ ਮਸਾਂ ਕੀਤੀ।
ਹੋਰ।
ਸੇਵ ਕਰਕੇ ਵੀ ਆਏ ਆ। ਸੇਵਕ ਨੂੰ ਕਿਹਾ ਸੀ ਯਾਰ, ਉਹ ਉੱਧਰ ਹੀ ਆ ਸੀ। ਕੱਲ ਅਸੀਂ ਉੱਧਰ ਹੀ ਸੀਗੇ, ਇਕੱਠੇ ਸੀ ਅਸੀਂ। ਨਹੀਂ, ਕੱਲ ਮੈਨੂੰ ਜਦੋਂ ਤੜਕੇ ਮਿਲਿਆ ਸੀ, ਮੈਨੂੰ ਐਂ ਕਿਹਾ ਸੀ, ਕਹਿੰਦਾ ਤੜਕੇ ਤੁਸੀਂ ਜਾ ਵੜੇ, ਕਹਿੰਦਾ ਮੈਂ ਕਿਹਾ ਮੈਂ ਤਾਂ ਨਹੀਂ, ਇਹ ਤਾਂ ਮੈਂ ਹੀ ਜਾ ਵੜਦਾ ਮੈਂ। ਹੋਰ ਸਭ ਵਧੀਆ? ਕਦੋਂ ਪਹੁੰਚਿਆ?
ਮਿਲ ਲਾ, ਕਰਾ ਲਾ ਫੋਟੋ ਵੀਰੇ, ਕਰਾਈ ਫੋਟੋ ਵੀ।
ਅੱਛਾ, ਆ ਜਾਓ।
ਆ ਜਾਓ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਜਦ ਮੈਂ ਬਣਾਵਾਂ, ਮੈਂ ਬਣਾਵਾਂ।
ਫੋਟੋ ਬਾਅਦ ਚੋਂ ਕਰ ਲਾਂਗੇ, ਬਾਈ ਜੀ ਨੂੰ ਦੇਖਦੇ ਰਹਿੰਦੇ ਆ।
ਕੋਈ ਨਾ, ਬਾਅਦ ਚ ਕਰਵਾ ਲਾਂਗੇ, ਬਾਅਦ ਚ।
ਉਹਦੇ ਕਰਕੇ, ਦਸਤਾਰ ਕਰਕੇ।
ਓਕੇ ਜੀ, ਠੀਕ ਹੈ ਜੀ। ਹਾਂਜੀ, ਸਾਰੇ ਰਾਈਡ ਦੇ ਚੱਲਣ ਦੀ ਉਡੀਕ ਕਰੀ ਜਾਂਦੇ ਆ ਤੇ ਇਧਰੋਂ ਉਡੀਕਾਂ ਹੋ ਰਹੀਆਂ ਨੇ ਬਾਈ ਗੋਨਿਆਣੇ ਵਾਲਿਆਂ ਦੀਆਂ। ਗੋਨਿਆਣੇ ਵਾਲੇ ਬਾਈ ਥੋੜ੍ਹਾ ਜਿਹਾ ਰਸਤੇ 'ਚ ਮੀਂਹ ਪੈਣ ਕਰਕੇ ਉਹਨਾਂ ਦੀ ਉਡੀਕ ਕਰੀ ਜਾਂਦੇ ਸੀ ਤੇ ਬਸ ਰਾਈਡ ਸ਼ੁਰੂ ਹੋਣ ਲੱਗਦੀ ਆ ਤੇ ਉਨਾ ਚਿਰ ਗੱਲਾਂ ਬਾਤਾਂ ਚੱਲੀ ਜਾਂਦੀਆਂ ਸਾਰੇ ਸੱਜਣ ਮਿੱਤਰਾਂ ਨਾਲ।
ਕਹਿੰਦੇ ਏਰੀਆ ਘੱਟ।
ਠੀਕ ਹੈ ਵੀਰੇ।
ਤੇ ਫਿਰ ਉੱਥੋਂ ਮਾਨਸਾ, ਮਾਨਸਾ ਤੋਂ ਫਿਰ ਅਸੀਂ ਮੌੜ ਕਲਾਂ ਗਏ ਤੇ ਉੱਥੋਂ ਫਿਰ ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ ਫਿਰ ਸਾਨੂੰ ਉੱਥੇ ਦੱਸਿਆ ਵੀ ਇੱਥੇ ਚੱਕ ਫਤਿਹ ਸਿੰਘ ਵਾਲਾ ਗੁਰਦੁਆਰਾ ਸਾਹਿਬ ਤੇ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਵਾਪਸ ਆਉਂਦੇ ਹੋਏ ਅਨੰਦਪੁਰ ਸਾਹਿਬ ਆ ਗਏ। ਅਨੰਦਪੁਰ ਸਾਹਿਬ ਤੋਂ ਫਿਰ ਇੱਧਰੋਂ ਫਤਿਹਗੜ੍ਹ ਸਾਹਿਬ, ਮਾਛੀਵਾੜਾ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮਲੇਰਕੋਟਲਾ, ਫਿਰ ਵਾਪਸ 26-27 ਕੁ ਦਿਨਾਂ ਦਾ ਟੂਰ ਸੀਗਾ ਤੇ ਬਾਈ ਤੋਂ ਸਾਈਕਲ ਲੈ ਕੇ ਗਏ ਸੀਗੇ ਜੀ, Akaal Old ਵਾਲੇ ਬਾਈ ਤੋਂ ਬਲਜੀਤ।
1500 ਪਲੱਸ।
1400-1500 ਕਿਲੋਮੀਟਰ।
ਪਹਿਲੀ ਵਾਰ ਸੀ ਵੀਰੇ ਇਹਨਾਂ
ਤੇ ਹੁਣ ਸਟਾਰਟ ਕਰਨਾ ਗਾ ਜੀ ਅਸੀਂ ਇੱਥੋਂ ਆਪਣੇ ਬਾਹਰਲਾ ਹਜੂਰ ਸਾਹਿਬ ਤੇ ਪਟਨਾ ਸਾਹਿਬ ਦਾ।
27ਵੇਂ ਦਿਨ ਅਸੀਂ ਮੁੜੇ।
ਉਹ ਹੁਣ ਸੀਜ਼ਨ ਚੱਲ ਪੈਣਾ ਗਾ ਸਾਡਾ, ਉਹ ਜਦੋਂ ਖਤਮ ਹੋਊਗਾ ਫਿਰ ਉਸ ਤੋਂ ਬਾਅਦ ਸਟਾਰਟ।
ਪਤਾ ਹੁਣ ਮੂਹਰੇ ਸੀਜ਼ਨ ਆ ਜਾਂਦਾ ਸਾਡਾ ਫੋਟੋਗ੍ਰਾਫੀ ਦਾ। ਫਿਰ ਅਗਲੇ ਜਨਵਰੀ ਚ ਨਾਲ ਦੀ ਨਾਲ ਹੀ ਨਿਕਲ ਜਾਂਦੇ।
ਉਹਦੇ 'ਚ ਹੁਣ ਅਸੀਂ ਤਾਂ ਕੋਈ ਟੈਂਟ ਵਗੈਰਾ ਕੁਛ ਨਹੀਂ ਸੀ ਲੈ ਕੇ ਗਏ ਨਾਲ, ਉਹਦੇ 'ਚ ਅਸੀਂ ਸਾਰਾ ਕੁਝ ਲੈ ਕੇ ਜਾਵਾਂਗੇ ਕਿਉਂਕਿ ਪੰਜਾਬ ਦਾ ਸਾਨੂੰ ਐ ਸੀਗਾ ਵੀ ਐਕਸਪੀਰੀਅੰਸ ਹੋ ਜਾਊਗਾ, ਨਾਲ ਤਾਂ ਆਪਾਂ ਨੂੰ ਪਤਾ ਲੱਗ ਜੂਗਾ।
ਹੈ। ਪਾਣੀ ਤੋਂ ਬਚਾ ਕੇ ਬਸ। ਬਸ ਸਾਈਡਾਂ ਤੋਂ ਬਚਾ ਕੇ ਮੜਾ। ਹਾਂ ਜੀ ਫਿਰ।
ਜਿਹੜਾ ਰੰਗ ਸੋਹਣਾ ਹੋ ਗਿਆ, ਜਿਹੜਾ ਛੋਟੇ ਸਾਈਕਲ ਤੇ ਨਹੀਂ ਸੀਗੇ।
ਹਾਂ ਹਾਂ ਹਾਂ।
ਕਾਫੀ ਹੁੰਦੇ ਸੀ।
ਮਨਜੀਤ ਵੀਰੇ, ਮਨਜੀਤ ਵੀਰੇ, ਠੀਕ ਆ। ਹਾਂ ਜੀ ਹਾਂ, ਚੜ੍ਹਦੀ ਕਲਾ।
Akaal Old Cycle.
ਸ਼ੁਕਰੀਆ ਜੀ।
ਪਿੰਡ ਮਾਨਕੀ ਸਾਡਾ ਵੀਰ।
ਕਿਵੇਂ ਹੋ? ਚੜ੍ਹਦੀ ਕਲਾ। ਹੋ ਜੀ ਮੈਮੂ ਆਣੇ, ਠੀਕ ਹੋ? ਸਤਿ ਸ਼੍ਰੀ ਅਕਾਲ ਵੀਰੇ, ਚੜ੍ਹਦੀ ਕਲਾ। ਬਠਿੰਡੇ ਦੀਆਂ ਸੜਕਾਂ ਤੇ ਰਾਈਡ, ਸੋਹਣਾ ਮੌਸਮ। ਸਵੇਰੇ ਮੀਂਹ ਪਿਆ ਪੂਰਾ ਤੇ ਬਰਨਾਲੇ ਸਾਨੂੰ ਆਉਂਦੇ ਹੋਏ ਮੀਂਹ ਬਹੁਤ ਸੀਗਾ ਤੇ ਜਦੋਂ ਰਾਈਡ ਸ਼ੁਰੂ ਹੋਈ ਆ ਤਾਂ ਸੋਹਣਾ ਹੋ ਗਿਆ ਮੌਸਮ, ਸਾਫ਼ ਹੋ ਗਿਆ। ਹਾਂ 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 ਹਾਂ। ਲਓ ਜੀ, ਥਰਮਲ ਪਲਾਂਟ ਬਠਿੰਡੇ ਦੇ। ਰਿਫਰੈਸ਼ਮੈਂਟ।
ਜੀ ਆਪਾਂ ਦੂਜੇ ਪਾਸਿਓਂ ਪਹਿਲਾਂ ਖੱਬੇ ਪਾਸੇ ਆਉਂਦੇ ਹੋਏ ਇੱਥੋਂ ਯੂ ਟਰਨ ਲੈ ਕੇ ਫਿਰ ਆਪਾਂ ਥਰਮਲ ਪਲਾਂਟਾਂ ਵੱਲ ਨੂੰ ਚੱਲ ਪਏ ਤੇ ਇੱਥੋਂ ਯੂ ਟਰਨ ਲੈਣ 'ਚ ਸਾਰੀ ਆਪਾਂ ਜਿੱਧਰ ਦੀ ਆਏ ਸੀ ਉੱਧਰ ਨੂੰ ਹੀ ਵਾਪਸੀ ਚੱਲ ਪਈ ਆਪਣੀ ਰਾਈਡ ਦੀ। ਤੇ ਨਾਲ ਬਾਈ ਆਹ ਬਲੂ ਜਰਸੀ ਦੇ ਵਿੱਚ ਹਰਜੀਤ ਸਿੰਘ ਹਜ਼ਾਰਾ ਅਬੋਹਰ ਵਾਲੇ ਤੇ ਸਾਹਮਣੇ ਬਾਈ ਆਪਣੀ ਚਿੱਟੀ ਜਰਸੀ ਦੇ ਵਿੱਚ ਘਣੀਆਂ ਵਾਲੇ ਤੇ ਬਾਈ ਆ ਮੁਕਤਸਰ ਸਾਹਿਬ ਵਾਲੇ ਤੇ ਅੱਗੇ ਚੱਲ ਰਹੇ ਨੇ ਬਾਈ ਮਨਜੀਤ ਸਿੰਘ ਸੈਦੋਕੇ। ਤੇ ਆਹ ਝੀਲਾਂ ਦਾ ਨਜ਼ਾਰਾ ਬਠਿੰਡੇ ਦਾ, ਅੱਜ ਸੜਕਾਂ ਤੇ ਪੂਰੇ ਫੁੱਲ ਨਜ਼ਾਰੇ।
ਅੱਛਾ ਪ੍ਰਗਟ ਬਾਈ, ਕਿਵੇਂ ਹੋ?
ਠੀਕ ਠਾਕ ਬਾਈ, ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਪਿੰਡ ਬਚਿਆ ਬਾਈ ਪਾਣੀ ਪੂਣੀ ਤੋਂ ਆਪਣਾ?
ਪੂਰਾ ਮਹਾਰਾਜ ਦੀ ਮਿਹਰ ਆ ਜੀ।
ਪਿਛਲੀ ਵਾਰੀ ਤਾਂ ਆ ਗਿਆ ਸੀ ਬਾਈ ਪਾਣੀ, ਹਨਾ ਉਦੋਂ?
ਹਾਂ, ਪਿਛਲੀ ਵਾਰ ਆ ਗਿਆ ਸੀ ਵੀਰੇ ਉਦੋਂ।
ਠੀਕ ਹੈ, ਐਤਕੀ ਤਾਂ ਨੀਵਾਂ ਹੀ ਆ ਡਰੇਨ ਦਾ ਉਹ।
ਇੱਕ ਹੀ ਲੋਟ ਰਿਹਾ ਬਾਈ ਕੰਮ।
ਠੀਕ ਹੈ ਬਾਈ, ਮਹਾਰਾਜ ਚੜ੍ਹਦੀ ਕਲਾ ਰੱਖੇ ਵੀਰੇ ਯਾਰ ਸਾਰੇ ਪਿੰਡ ਦੇ, ਹਨਾ, ਸਾਰੇ ਪੰਜਾਬ ਤੇ ਮਿਹਰਬਾਨ ਰੱਖੇ, ਹਨਾ।
ਹਾਂਜੀ, ਚੜ੍ਹਦੀ ਸਾਰੇ ਪਾਸੇ ਵੀਰੇ। ਹਾਂਜੀ ਹਾਂ, ਸਰਬੱਤ ਦਾ ਹੀ ਭਲਾ ਬਾਈ।
ਹਾਂ, ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਆਪਣੇ, ਹਨਾ।
ਹਾਂਜੀ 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 ਵੀਰੇ, ਸਹੀ ਆ, ਸਹੀ ਆ ਵੀਰੇ।
ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀਰੇ ਯਾਰ।
ਹਾਂਜੀ ਹਾਂ ਹਾਂ, ਚੜ੍ਹਦੀ ਕਲਾ, ਚੜ੍ਹਦੀ।
ਠੀਕ ਹੈ ਨਾ? ਹੋਰ ਬਾਈ ਠੀਕ ਠਾਕ ਸਾਰੇ?
ਤੇ ਸਾਰੇ ਗਰੁੱਪ ਮੁਕਤਸਰ ਤੋਂ ਵੀਰ ਜਿੰਨੇ ਵੀ ਆਏ ਨੇ, ਜਿੰਨੇ ਵੀ ਰਾਈਡਰ ਵੀਰ ਨੇ, ਬੇਨਤੀ ਹੈ ਕਿ ਆਪਾਂ ਵਿਚਾਰ ਚਰਚਾ ਸੁਣਨੀ ਹੈ ਥੋੜੀ ਤੇ ਫਲੈਕਸ ਦੇ ਸਾਹਮਣੇ ਇਕੱਠੇ ਹੋਈਏ।
ਬਾਹਰ ਨਿਕਲਿਆ। ਆਪਾਂ ਆਹ ਸਨਮਾਨ ਦੇਣ ਤੋਂ ਬਾਅਦ ਨੌਜਵਾਨ ਨੂੰ ਕਹਿਣੇ ਵੀ ਇੱਥੇ ਆ ਕੇ ਇਹ ਚੰਗਾ ਬੁਲਾਰਾ, ਇਹ 5-10 ਮਿੰਟ ਆਪਾਂ ਨੂੰ ਜ਼ਰੂਰ ਇਸ ਸੰਬੰਧੀ ਗੱਲਬਾਤ ਕਰੂਗਾ। ਸਿਕੰਦਰ ਗਿੱਲ ਢੁੱਡੀਕੇ ਜੀ।
ਖੁੱਲਾ ਟਾਈਮ।
ਸਾਈਕਲ ਰਾਈਡ ਤੇ ਪਹੁੰਚੇ ਜਿੰਨੇ ਵੀ ਸਾਈਕਲਿਸਟ ਨੇ, ਹੋਰ ਵੀ ਭਰਾ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਥੋਂ ਪਹਿਲਾਂ ਬਾਈ ਨੇ ਘੁੱਦੇ ਨੇ ਸਾਰਾ ਦੱਸ ਹੀ ਦਿੱਤਾ ਵੀ ਬਹੁਤ ਸੋਹਣਾ ਪ੍ਰੋਗਰਾਮ ਆ, ਪਿਛਲੇ ਸਾਲ ਵੀ ਇਹਨਾਂ ਨੇ ਕਰਾਇਆ ਸੀਗਾ। ਸੋ ਹਰੇਕ ਫੀਲਡ ਆਪੋ ਆਪਣਾ ਬਾਈ ਫਰਜ਼ ਨਿਭਾ ਰਹੀ ਹੈ ਤੇ ਸਾਰੇ ਐਲੀਮੈਂਟ ਲੱਗੇ ਹੋਏ ਆ ਨਸ਼ੇ ਦੇ ਅਗੇਂਸਟ ਹੋ ਕੇ। ਸੋ ਇਦਾਂ ਦੇ ਇਵੈਂਟ ਯਾਰ ਵਾਕਈ ਉਹ ਹੋਣੇ ਚਾਹੀਦੇ ਆ। ਸੋ ਆਪਾਂ ਜਿਵੇਂ ਪੰਜਾਬ ਦੇ ਵਿੱਚ ਦੇਖਿਆ ਵਾ ਪੈਂਕਾ ਜਰਗ, ਉਹ ਬਹੁਤ ਵਧੀਆ ਲਹਿਰ ਬਣੀ ਹੋਈ ਆ ਕਿ ਉਹ ਪਿੰਡਾਂ ਦੇ ਵਿੱਚ ਜਾਂਦਾ ਵਾ ਤੇ ਉਹ ਬੱਚੇ ਜਿਹੜੇ ਆ, ਸਾਡੇ ਢੁੱਡੀਕੇ ਵੀ ਆਏ ਸੀ ਉਹ, ਤੇ ਉਹ ਬੱਚੇ ਬੜੇ ਮੋਟੀਵੇਟ ਹੁੰਦੇ ਆ ਇਸ ਚੀਜ਼ ਨੂੰ ਲੈ ਕੇ, ਰਨਿੰਗ ਨੂੰ ਲੈ ਕੇ, ਸਾਈਕਲਿੰਗ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਸੋ ਇੱਕ ਚੰਗਾ ਰੁਝਾਨ ਆ। ਸੋ ਆਪਾਂ ਮਤਲਬ ਮਾੜੀਆਂ ਚੀਜ਼ਾਂ ਅਖਬਾਰ ਦੇ ਉੱਪਰ ਬਹੁਤ ਸਾਰੀਆਂ ਪੜ੍ਹਦੇ ਆ ਜਾਂ ਨਿਊਜ਼ ਦੇ ਵਿੱਚ ਦੇਖਦੇ ਆ। ਸੋ ਚੰਗੇ ਸੁਨੇਹੇ ਵੀ ਬਰਾਬਰ ਹੋਣੇ ਚਾਹੀਦੇ ਆ, ਪੋਜ਼ਿਟਿਵ। ਸੋ ਆਪਾਂ ਹਰ ਵਕਤ ਆਪਾਂ ਕਈ ਵਾਰ ਗੱਲ ਕਰਦੇ ਹੁੰਦੇ ਆ, ਬਹੁਤ ਸਾਰੇ ਆਪਣੇ ਹੀ ਲੋਕ ਜਿਹੜੇ ਨੇ ਫੇਸਬੁੱਕ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੈਗੇਟਿਵ ਪ੍ਰਚਾਰ ਹੀ ਕਰੀ ਜਾਂਦੇ, ਹਰ ਵਕਤ ਨੈਗੇਟਿਵ। ਇੱਕ ਫਰਸਟ੍ਰੇਟਡ ਤਬਕਾ ਜਿਹੜਾ ਵਾ ਉਹ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਨੈਗੇਟਿਵ ਪਾਸੇ ਲੈ ਕੇ ਜਾਂਦਾ ਵਾ ਕਿ ਕੋਈ ਚੰਗਾ ਕੰਮ ਹੋ ਹੀ ਨਹੀਂ ਰਿਹਾ। ਪਰ ਬਹੁਤ ਸਾਰੇ ਚੰਗੇ ਕੰਮ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਆ, ਇਹੋ ਜਿਹੀਆਂ ਸਾਈਕਲ ਰਾਈਡਸ, ਹੋਰ ਵੀ ਬਹੁਤ ਸਾਰੇ ਇਵੈਂਟ ਜਿਹੜੇ ਹੁੰਦੇ ਆ, ਇਹ ਸਾਹਮਣੇ ਆਉਣੇ ਚਾਹੀਦੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ, ਚਾਹੇ ਉਹ ਅਖਬਾਰਾਂ ਦੇ ਥਰੂ, ਕਿ ਵਾਕਈ ਬਹੁਤ ਸਾਰਾ ਯੂਥ ਆ ਜਿਹੜਾ ਉਹ ਇਹ ਚੀਜ਼ ਤੋਂ ਪਾਸੇ ਵੀ ਹੈਗਾ ਵਾ। ਸੋ ਐਂ ਲੱਗੀ ਜਾਂਦਾ ਜਿਹੜੇ ਅੱਜ ਤੋਂ 10, 15 ਸਾਲ, 20 ਸਾਲ ਪਹਿਲਾਂ ਜਿਹੜੇ ਭਰਾ, ਜਿਹੜੇ ਪਰਿਵਾਰ ਜਾ ਕੇ ਪਰਦੇਸਾਂ ਦੇ ਵਿੱਚ ਬੈਠ ਗਏ, ਉਹਨਾਂ ਨੂੰ ਕਿਉਂਕਿ ਉਹਨਾਂ ਦਾ ਜੁੜਨਾ ਫੇਸਬੁੱਕ ਦੇ ਥਰੂ ਹੀ ਆਪਣੇ ਨਾਲ, ਤੇ ਫੇਸਬੁੱਕ ਦੇ ਉੱਪਰ ਜੋ ਚੀਜ਼ ਆਪਾਂ ਪ੍ਰਚਾਰਾਂਗੇ, ਬਹੁਤ ਸਾਰੇ ਲੋਕ ਜਿਹੜੇ ਆ ਹੁਣ ਆਉਣ ਤੋਂ ਵੀ ਡਰੇ ਹੋਏ ਨੇ ਕਿ ਉੱਥੇ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ, ਉੱਥੇ ਵੱਢ ਟੁੱਕ ਹੋਈ ਜਾਂਦੀ ਹੈ, ਉੱਥੇ ਲੁੱਟ ਲੈਂਦੇ ਆ, ਨਸ਼ਾ ਬਹੁਤ ਆ, ਇਦਾਂ ਉਦਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹਾਂ, ਪ੍ਰੋਬਲਮ ਹੈਗੀ ਆ, ਸੋ ਸਾਰੇ ਐਲੀਮੈਂਟ ਆਪਾਂ ਲੱਗੇ ਹੀ ਹੋਏ ਆ ਇਹਦੇ ਖਿਲਾਫ ਲੜਨ, ਪਰ ਇੰਨਾ ਵੀ ਆਪਾਂ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਜਿਹੜੇ ਪਰਦੇਸਾਂ 'ਚ ਬੈਠੇ ਆ, ਉਹਨਾਂ ਨੂੰ ਇੰਨਾ ਵੀ ਨਾ ਡਰਾਈਏ ਕਿ ਉਹ ਮੂੰਹ ਹੀ ਮੋੜ ਲੈਣ। ਸੋ ਇਦਾਂ ਦੇ ਇਵੈਂਟ ਵੀ ਜਿਹੜੇ ਆ ਉਹ।
ਬਾਈ ਘਣੀਆਂ ਜੀ, ਇਹ ਉਹ ਸਾਈਕਲਿਸਟ ਨੇ ਜਿਹੜੇ ਸਾਨੂੰ ਮੋਟੀਵੇਟ ਕਰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਸਾਈਕਲਿੰਗ ਸ਼ੁਰੂ ਕੀਤੀ। ਬਾਈ ਹਜ਼ਾਰਾ ਜੀ, ਹਜ਼ਾਰਾ ਬਾਈ, ਬਾਈ ਹਰਜੀਤ, ਹਰਜੀਤ ਹਜ਼ਾਰਾ ਬਾਈ ਜੀ। ਹਰਜੀਤ ਜੀ।
ਪੰਜਾਬ ਪੁਲਿਸ ਤੋਂ ਜਿਹੜੇ ਮੁਲਾਜ਼ਮ ਆਏ ਸੀ, ਪਲੀਜ਼ ਉਹ ਆਪਣਾ ਮਾਨ ਸਨਮਾਨ ਲੈ ਜਾਓ ਜੀ। ਜਿਹੜੇ ਉਹਨਾਂ ਦੇ ਹੈੱਡ ਨੇ, ਪਲੀਜ਼ ਉਹ ਇੱਥੇ ਆ ਜਾਣ ਜੀ।
ਫੋਟੋ ਕਰਦਾ ਵੀਰੇ ਨਾਲ।
ਆਜੋ ਫਿਰ ਆਪਾਂ ਸ਼ਾਮ ਢਾਬੇ ਤੇ ਇਹਨਾਂ ਨੂੰ ਮਗਰ ਲਾਉਣੇ ਬਈ। ਆਜੋ ਵੀਰੇ, ਆਜਾ ਮਨਪ੍ਰੀਤ। ਚਲੋ ਇੱਕ ਆ ਵਧੀਆ ਹੋਰ ਬਹਾਨਾ ਬਣ ਗਿਆ ਬਾਈ, ਇਹਦੇ ਸਾਰੇ ਬੇਲੀ ਮਗਰ
ਆਈ ਜਾਂਦੇ ਵੀਰੇ, ਆਈ ਜਾਂਦੇ।
ਇਸ ਬਿਸ਼ਨੋਈ ਗਰੁੱਪ ਨੇ ਨਾ ਉਹ ਕਰਤਾ।
ਅੱਛਾ।
ਚੱਲ ਤੁਸੀਂ ਕੀ ਬਣਾ ਰਹੇ ਹੋ?
ਕਾਹਨੂੰ ਹੋਣਾ ਹੋਣਾ ਵਿੱਚ।
ਉਹਨੇ ਕੀ ਕੀਤਾ ਬਾਈ, ਕੋਈ ਨਾ ਮਨੀਸ਼ਾ ਦੇਵੀ ਕੋਈ ਲੜਕੀ ਮਾਰਤੀ ਹਰਿਆਣੇ 'ਚ।
ਅੱਛਾ ਬਈ।
ਉਹਦਾ ਬਦਲਾ ਲੈ ਲਿਆ।
ਅੱਛਾ ਅੱਛਾ।
ਤੇ ਕੋਈ ਗੋਲਡੀ ਢਿੱਲੋਂ ਨੇ ਪੋਸਟ ਪਾਤੀ ਬਾਹਰੋਂ, ਕਹਿੰਦਾ ਵੀ ਮੈਂ ਲਾਰਸ ਗਰੁੱਪ ਦਾ ਬੰਦਾ ਹਾਂ।
ਹਾਂਜੀ ਹਾਂਜੀ, ਅੱਛਾ ਜੀ। ਹਾਂਜੀ ਹਾਂਜੀ।
ਤੇ ਕਹਿੰਦਾ ਵੀ ਅਸੀਂ
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਵਧੀਆ ਵਧੀਆ ਬਾਈ, ਚੜ੍ਹਦੀ ਕਲਾ। ਕਿਵੇਂ ਚੱਲਦੀ ਹੈ ਜ਼ਿੰਦਗੀ ਬਾਈ?
ਬਹੁਤ ਘੈਂਟ ਬਾਈ, ਸ਼ਾਨਦਾਰ ਨਜ਼ਾਰੇ, ਇਦੋਂ ਵਧੀਆ ਕੁਛ ਨਹੀਂ।
ਘੈਂਟ ਆ, ਸ਼ਾਨਦਾਰ ਆ। ਐਦੂ ਵਧੀਆ ਕੀ ਹੋਊ ਹਨਾ ਬਾਈ, ਜਿਹੜਾ ਅੱਜ ਵਾਲਾ ਪ੍ਰੋਗਰਾਮ ਸੀ ਹਨਾ, ਐਦੂ ਉੱਤੇ ਕੁਛ ਵੀ ਨਹੀਂ ਬਾਈ।
ਬਿਲਕੁਲ ਬਿਲਕੁਲ ਬਾਈ, ਬਹੁਤ।
ਹਾਂ, ਕਿਉਂਕਿ ਸੱਜਣ ਮਿੱਤਰ ਸਾਰੇ ਇਕੱਠੇ, ਨਾਲ ਸਾਈਕਲ ਹਨਾ ਬਾਈ, ਤੇ ਇੱਕ ਮੌਸਮ ਬਾਈ ਚੜ੍ਹਦੀ ਕਲਾ ਵਾਲਾ।
ਬਿਲਕੁਲ ਬਿਲਕੁਲ ਬਾਈ, ਹਾਂ, ਮੇਲ ਮਿਲਾਪ ਹੋ ਜਾਂਦੇ ਨੇ ਨਾ ਬਈ ਸਾਰਿਆਂ ਦਾ।
ਸਹੀ ਹੈ ਬਾਈ। ਹਾਂਜੀ ਹਾਂ, ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਸ਼ਾਮ ਢਾਬੇ ਤੇ।
ਤੇ ਮੰਨ ਲਓ ਜਦੋਂ ਆਪਾਂ ਪ੍ਰਸ਼ਾਦੇ ਪਾਣੀ ਛਕ ਕੇ ਉਦੋਂ ਕਰ ਲਿਓ ਗੱਲ। ਹਾਂਜੀ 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 ਹਾਂਜੀ।
ਹੈ ਸਾਈਕਲ ਪੂਰਾ ਘੈਂਟ ਜੀ ਘੈਂਟ। ਬਾਈ ਘੁੱਦਾ ਤੇ ਤੂਰ ਤੂਰ ਬਾਈ ਤਿਆਰੀ ਆ, ਤਿਆਰੀ ਆ। ਰੈਲੀ ਤੋਂ ਬਾਅਦ ਚੱਲੇ ਘੁੱਦੇ ਵੀਰੇ ਨਾਲ ਲੰਚ ਕਰਨ। ਬਾਈ ਕਹਿੰਦਾ ਜ਼ਰੂਰ, ਜਿਵੇਂ ਵੀਰੇ ਆ ਜਰਗ ਵਾਲੇ ਆਏ ਆ, ਇਹਨਾਂ ਨੂੰ ਸਪੈਸ਼ਲ ਕਿਹਾ, ਕਹਿੰਦੇ ਭਾਈ ਪਹੁੰਚੋ ਵੀ ਤੁਹਾਨੂੰ ਲੰਚ ਵਗੈਰਾ ਕਰਵਾ ਕੇ ਫੇਰ ਭੇਜਣਾ। ਇਹੀ ਬਾਈ ਬੜੱਪਣ ਆ ਬਾਈ ਦਾ, ਇਹੀ ਪਿਆਰ ਆ।
ਵੀਰੇ ਨਾਲ ਆਇਆ ਅੰਮ੍ਰਿਤਪਾਲ ਨਾਲ, ਘੁੱਦੇ ਬਾਈ ਨਾਲ, ਤੇ ਬ੍ਰੇਕਫਾਸਟ ਬਿਨਾਂ ਨਹੀਂ ਕਹਿੰਦੇ ਜਾਣ ਦੇਣਾ ਵਾ, ਬ੍ਰੇਕਫਾਸਟ ਕਰਨ ਆਇਆ। ਅੱਛਾ, ਇਹ ਉਹਦਾ ਮੁੰਡਾ ਹੈ ਨਾਲ ਕੀ ਉਹ ਜਰਗ ਵਾਲੇ ਬਾਈ ਆ ਗਏ ਤੇ ਇੱਧਰ ਆਪਣਾ ਵੀਰਾ ਖੜਾ ਬਲਜੀਤ ਵੀਰਾ ਮਾਨਕੀ ਤੋਂ।
ਸ਼ੁਕਰੀਆ ਬਾਈ।
ਤੇ ਉਹ ਸਿਕੰਦਰ ਫਿਰਦਾ ਉੱਧਰ, ਤੇ ਇੱਧਰ ਆ ਬਾਈ ਲੋਕਲ ਨੇ ਕੁਛ 15-20 ਜਾਣੇ ਆ, ਬਾਅਦ ਚੋਂ ਬਾਕੀ ਕਾਫੀ ਕੀ ਗੱਲ ਕਰ।
ਹਾਂਜੀ, ਅੱਜ ਸੀ 31 ਅਗਸਤ ਤੇ 2025 ਤੇ ਅੱਜ ਆਪਾਂ ਜਾਣਾ ਸੀਗਾ ਬਠਿੰਡੇ ਸਿੰਘ ਰਾਈਡਰ ਵੀਰ, ਉਹਨਾਂ ਨੇ ਰੇਸ ਕਰਵਾਈ ਸੀ ਤੇ ਆ ਉੱਥੋਂ ਉਹਨਾਂ ਨੇ ਮਾਨ ਸਨਮਾਨ ਦਿੱਤਾ। ਬਹੁਤ ਬਹੁਤ ਧੰਨਵਾਦ ਬਾਈ ਉਹਨਾਂ ਦਾ, ਸਿੰਘ ਰਾਈਡਰ ਨੇ ਇਹ ਮਾਨ ਸਨਮਾਨ ਦਿੱਤਾ। ਤੇ ਆਪਾਂ ਸਾਈਕਲ ਲੈ ਕੇ ਗਏ ਸੀਗੇ ਮਰੀਡਾ ਦਾ, ਇਹਨੇ ਵੀ ਆਪਣਾ ਪੂਰਾ ਸਾਥ ਦਿੱਤਾ, ਇਹ ਸਾਈਕਲ ਨੇ ਪੂਰਾ ਸਾਥ ਦਿੱਤਾ ਆਪਣਾ ਮਰੀਡਾ ਨੇ। ਤੇ ਆ ਆਪਣਾ ਬੇਟਾ ਵੀਰ ਅਕਾਲ ਸਿੰਘ। ਤੇ ਵਧੀਆ ਟਾਈਮ ਨਾਲ ਅਸੀਂ ਆ ਗਏ ਤੇ ਰਾਈਡ ਵੀ ਮੀਂਹ ਤੋਂ ਵੀ ਬਚੇ ਰਹੇ, ਸੋਹਣੀ ਰਾਈਡ ਹੋਈ। ਤੇ ਬਾਈ ਘੁੱਦੇ ਵੀਰ ਉਹਨਾਂ ਨੂੰ ਮਿਲੇ, ਬੜਾ ਪਿਆਰ ਦਿੱਤਾ। ਸਿਕੰਦਰ ਬਾਈ ਹੋਣੀ ਤੇ ਨਿਰਮਲ ਬਾਈ ਘਣੀਆਂ, ਸਾਰੇ ਸੱਜਣ ਮਿੱਤਰਾਂ ਨੇ ਪਿਆਰ ਦਿੱਤਾ ਤੇ ਆਹ ਮਾਣ ਸਨਮਾਨ ਸਿੰਘ ਰਾਈਡਰ ਵੱਲੋਂ। ਸ਼ੁਕਰਾਨੇ ਪ੍ਰਮਾਤਮਾ ਦੇ ਤੇ ਬਾਈ ਸਿੰਘ ਰਾਈਡਰ ਵਾਲਿਆਂ ਦੇ। ਧੰਨਵਾਦ, ਸ਼ੁਕਰੀਆ। ਪਹੁੰਚ ਗਏ ਆਪਾਂ ਆਪਣੇ ਘਰ।